ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਪਸ਼ਮੀਨੇ ਦੇ ਸੂਟ, ਜੋ ਕਿ ਸਿਲਕ ਪਸ਼ਮੀਨਾ। ਸੋ ਬਹੁਤ ਹੀ ਸੋਹਣਾ ਵਰਕ ਹੋ ਕੇ ਰੈਡੀ ਹੋਏ ਨੇ ਸੂਟ, ਚੈੱਕ ਕਰੋ। ਇਹ ਹੈਗਾ ਕਾਫੀ ਕਲਰ ਦਾ ਸੂਟ ਆ। ਇਸ ਦੇ ਉੱਪਰ ਆਪਾਂ ਨੇ ਜਿਹੜਾ ਵਰਕ ਕੀਤਾ ਘੇਰੇ ਤੇ, ਚਾਕਾਂ ਤੇ ਤੇ ਬਾਜੂ ਤੇ। ਸੋ ਇਹ ਹੈ ਜਿਹੜਾ ਇਹਦੇ ਨਾਲ ਪਾਕਿਸਤਾਨੀ ਆਪਾਂ ਸਲਵਾਰ ਤਿਆਰ ਕੀਤੀ ਆ। ਇਸ ਤੇ ਵੀ ਦੇਖੋ ਬਹੁਤ ਸੋਹਣਾ ਵਰਕ ਕੀਤਾ ਗਿਆ। ਤੁਸੀਂ ਕਿਸੇ ਵੀ ਕਲਰ ਤੇ ਡਿਜ਼ਾਈਨ ਸਾਡੇ ਕੋਲੋਂ ਬਣਵਾ ਸਕਦੇ ਹੋ ਤੇ ਸਾਨੂੰ DM ਕਰਿਓ। ਸੋ ਇਹ ਜਿਹੜਾ ਮਹਿਰੂਨ ਕਲਰ ਦੇ ਉੱਪਰ ਸੂਟ ਰੈਡੀ ਹੋਇਆ ਬਹੁਤ ਸੋਹਣਾ। ਇਸ ਤੇ ਬਹੁਤ ਸੋਹਣਾ ਜਿਹੜਾ ਨੈਕ ਵਰਕ ਕੀਤਾ ਗਿਆ, ਦੇਖ ਸਕਦੇ ਹੋ। ਨਾਲ ਹੀ ਇਸ ਦੀਆਂ ਆਪਾਂ ਨੇ ਸਲੀਵਸ ਰੈਡੀ ਕੀਤੀਆਂ ਨੇ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਵਰਕ ਕੀਤਾ ਗਿਆ। ਸੋ ਦੇਖ ਸਕਦੇ ਹੋ ਤੁਸੀਂ ਪੂਰੀ ਲੁੱਕ। ਨਾਲ ਹੀ ਇਸ ਦੇ ਚਾਕ ਤੇ ਘੇਰੇ ਦੇ ਉੱਪਰ ਬਹੁਤ ਸੋਹਣਾ ਹੈਵੀ ਵਰਕ ਕੀਤਾ ਗਿਆ। ਇਹ ਪਸ਼ਮੀਨਾ ਸਿਲਕ ਦੇ ਉੱਤੇ ਜਿਹੜਾ ਸੂਟ ਰੈਡੀ ਹੋਇਆ, ਤੁਸੀਂ ਕਿਸੇ ਵੀ ਕਲਰ ਤੇ ਸਾਡੇ ਕੋਲੋਂ ਬਣਵਾ ਸਕਦੇ ਹੋ। ਸੋ ਵਰਕ ਦੇਖੋ ਬਹੁਤ ਹੀ ਸਫਾਈ ਨਾਲ ਕੀਤਾ ਗਿਆ। ਇਸ ਦੇ ਨਾਲ ਆਪਾਂ ਜਿਹੜੀ ਆ ਪਾਕਿਸਤਾਨੀ ਸਲਵਾਰ ਤਿਆਰ ਕੀਤੀ ਆ, ਦੇਖ ਸਕਦੇ ਹੋ ਪੌਂਚਿਆਂ ਦੇ ਉੱਪਰ ਬਹੁਤ ਹੀ ਹੈਵੀ ਵਰਕ ਕੀਤਾ ਗਿਆ। ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ ਇਹ। ਸੋ ਇੱਕ ਆਪਾਂ ਇਹ ਔਰੇਂਜ ਕਲਰ ਦਾ, ਇਹ ਕਰੇਪ ਦੇ ਸੂਟ ਤੇ ਵਰਕ ਹੋਇਆ ਬਹੁਤ ਸੋਹਣਾ। ਇਹ ਜਿਹੜਾ ਇਸਦਾ ਫਰੰਟ ਨੈਕ ਰਹੇਗਾ, ਦੇਖ ਸਕਦੇ ਹੋ। ਸੋ ਇਹ ਜਿਹੜਾ ਇਸਦਾ ਘੇਰਾ ਰਹੇਗਾ। ਇਹ ਆਪਾਂ ਨੇ ਬਾਜੂ ਤੇ ਡਿਜ਼ਾਈਨਿੰਗ ਕੀਤੀ ਆ ਤੇ ਨਾਲ ਹੀ ਆਪਾਂ ਇਸ ਦੀ ਪਾਕਿਸਤਾਨੀ ਸਲਵਾਰ ਤਿਆਰ ਕਰਾਂਗੇ। ਇਹ ਜਿਹੜਾ ਸਲਵਾਰ ਦਾ ਵਰਕ ਹੋਏਗਾ। ਇਹ ਡਿਜ਼ਾਈਨ ਵੀ ਤੁਸੀਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਸੋ ਇਹ ਪਸ਼ਮੀਨੇ ਤੇ ਰੈਡੀ ਹੋਇਆ ਸੂਟ, ਇਹ ਕਾਫੀ ਟ੍ਰੈਂਡਿੰਗ ਡਿਜ਼ਾਈਨ ਚੱਲ ਰਿਹਾ ਸਾਡਾ। ਇਹ ਸਲੀਵਸ ਤੇ ਵਰਕ ਰਹੇਗਾ। ਸੋ ਨਾਲ ਹੀ ਇਸ ਤੇ ਆਪਾਂ ਘੇਰੇ ਤੇ ਡਿਜ਼ਾਈਨਿੰਗ ਕੀਤੀ ਹੈ, ਫਲਾਵਰਸ ਬਣਾਏ ਨੇ। ਸਲਵਾਰ ਇਸ ਦੀ ਆਪਾਂ ਸਿੰਪਲ ਰੱਖੀ ਆ। ਤੁਸੀਂ ਸਲਵਾਰ ਦੇ ਉੱਪਰ ਵੀ ਜਿਹੜਾ ਬਾਹਾਂ ਵਾਲਾ ਡਿਜ਼ਾਈਨ ਬਣਵਾ ਸਕਦੇ ਹੋ, ਜਿੱਦਾਂ ਕਿ ਆਪਾਂ ਬਾਹਾਂ ਤੇ ਬੇਲ ਪਾਈ ਹੋਈ ਆ, ਉਹੀ ਸੇਮ ਬੇਲ ਆਪਾਂ ਸਲਵਾਰ ਤੇ ਬਣਾ ਸਕਦੇ ਹਾਂ। ਤੇ ਇਹ ਥੋੜ੍ਹੇ ਪਾਰਟੀ ਵੇਅਰ ਸਟੱਫ ਤੇ ਬਣਾਏ ਨੇ ਸੂਟ।
ਜਰੀ ਦਾ ਵਰਕ ਹੋਇਆ। ਬਹੁਤ ਹੀ ਪਿਆਰੇ ਸੂਟ ਰੈਡੀ ਹੋਏ ਨੇ। ਇਹ ਇੱਕੋ ਡਿਜ਼ਾਈਨਿੰਗ ਦੇ ਆਪਾਂ ਨੇ ਤਿੰਨ ਸੂਟ ਆ ਜਿਹੜਾ ਰੈਡੀ ਕੀਤੇ ਨੇ। ਇਹ ਇਸ ਦਾ ਘੇਰੇ ਤੇ ਵਰਕ ਰਹੇਗਾ। ਸੋ ਇਸ ਨਾਲ ਵੀ ਆਪਾਂ ਜਿਹੜੀ ਪਾਕਿਸਤਾਨੀ ਸਲਵਾਰ ਰੈਡੀ ਕੀਤੀ ਆ, ਦੇਖ ਸਕਦੇ ਹੋ। ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਆ ਤੇ ਵਰਕ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲੋਂ ਕਰਵਾ ਸਕਦੇ ਹੋ। ਸੋ ਇੱਕ ਇਸ ਵਿੱਚ ਆਪਾਂ ਨੇ ਬਲੈਕ ਕਲਰ ਨਾਲ ਰੈਡੀ ਹੋਇਆ ਇੱਕ ਸੂਟ, ਇਸ ਤੇ ਵੀ ਸੇਮ ਵਰਕ ਰਹੇਗਾ। ਇਸ ਦੇ ਘੇਰੇ ਤੇ ਵਰਕ ਆ। ਸੋ ਇਦਾਂ ਦੇ ਹੋਰ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਸਾਡੇ ਪੇਜ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.